ਪੂਰਾ ਮਾਮਲਾ ਪਾਜੀ ਕੀ ਹੈ ਜੇ ਜਦੋਂ ਗੱਡੀ ਆਉਂਦੀ ਹੈ ਨਮਾ ਸ਼ਹਿਰ ਇੱਥੋਂ ਟੈਕਸੀ ਯੂਨੀਅਨ ਤੋਂ ਆਜੀ ਨਮਾ ਸ਼ਹਿਰ ਤੋਂ ਫਾਸਟ ਬੱਸ ਸਟੈਂਡ ਤੋਂ ਤੇ ਆ ਟੈਕਸੀ ਯੂਨੀਅਨ ਸਾਡੀ ਇੱਕ ਸਰਕਾਰ ਨੇ ਭਾਜੀ ਇੱਕ ਬਲਾਬਲਾ ਐਪ ਚਲਦੀ ਆ ਜਿਸ ਤੋਂ ਰਾਈਡਾਂ ਬੁੱਕ ਕਰਕੇ ਬੰਦੇ ਇੱਧਰੋਂ ਉੱਧਰ ਚੱਕ ਕੇ ਛੱਡਦੇ ਆ ਸਰਕਾਰ ਨੇ ਵੀ ਇਹ ਬੈਨ ਕਰਤੀ ਆ ਵੀ ਤੁਸੀਂ ਇਹਨੂੰ ਚਲਾ ਨਹੀਂ ਸਕਦੇ ਪਰ ਇਹ ਕੁਝ ਬੰਦੇ ਜਿਹੜੇ ਖਾਸ ਕਰਕੇ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਖਾਸ ਕਰਕੇ ਜਿਹੜੇ ਮੁਲਾਜ਼ਮ ਡਿਊਟੀਆਂ ਵਾਲੇ ਆ ਸਰਕਾਰੀ ਡਿਊਟੀਆਂ ਸਰਕਾਰੀ ਡਿਊਟੀਆਂ ਵਾਲੇ ਇਹ ਨਹੀਂ ਕੱਲੇ ਭਾਜੀ ਇਹਨਾਂ ਨੂੰ ਟਰਾਰਗੇਟ ਕਰਕੇ ਵੀ ਪੁਲਿਸ ਮੁਲਾਜ਼ਮ ਨਹੀਂ ਹੋਰ ਬਹੁਤ ਅਸੀਂ ਪਰਸੋਂ ਗੱਡੀ ਫੜੀ ਉਹ ਸਗਾ ਆਪਣੇ ਰਿਲਾਇੰਸ ਦਾ ਮੁਲਾਜ਼ਮ ਬੀਐਸਐਨ ਰਿਲਾਇੰਸ ਦਾ ਮੁਲਾਜ਼ਮ ਸੀ ਉਹ ਅੱਛਾ ਜੀ ਇਹ ਕੀ ਕਰਦੇ ਆ ਇਹ 2-200 100-100 ਰੁਪਏ ਨੂੰ ਬੰਦੇ ਜਿੱਦਾਂ ਹਣੀ ਨਹੀਂ ਚੰਡੀਗੜ੍ਹ ਨੂੰ ਜਾਣਾ ਅਸੀਂ ਰਾਈਡ ਬੁੱਕ ਕੀਤੀ ਇਹਨਾਂ ਦੀ ਇਹ ਨਹੀਂ 120 ਕੇ 30 ਰੁਪਏ ਨੂੰ ਬੰਦਾ ਚੰਡੀਗੜ੍ਹ ਨੂੰ ਲੈ ਕੇ ਜਾਣਾ ਬੱਸ ਕਰਾਇਦੋ ਵੀ ਥੱਲੇ ਕਿੱਥੋਂ ਨਮਾ ਸ਼ਹਿਰ ਤੋਂ ਚੰਡੀਗੜ੍ਹ ਬੱਸ ਕਰਾਇਦੋ ਵੀ ਥੱਲੇ ਅੱਛਾ ਜੀ ਹੁਣ ਅਸੀਂ ਭਾਜੀ ਟੈਕਸੀਆਂ ਵਾਲੇ ਆ ਅਸੀਂ ਸਰਕਾਰ ਨੂੰ ਪਸੰਜਾ ਟੈਕਸ ਰੋਡ ਟੈਕਸ ਸਾਰਾ ਕੁਝ ਹਰ ਇੱਕ ਚੀਜ਼ ਪਰਮਟ ਯਾਰਾ ਕੁਝ ਇਨਸ਼ੋਰਸਾ ਦੇ ਕੇ ਅਸੀਂ ਵਿਹਲੇ ਖੜੇ ਆ ਭਾਜੀ ਔਰ ਇਦਾਂ ਦੇ ਬੰ ਤੁਰਿਆ ਜਲੰਧਰ ਤੋਂ ਸਵਾਰੇ ਬੰਦਾ ਚੱਕਣ ਲੱਗਿਓ ਨਵੇਂ ਸ਼ਹਿਰ ਤੋਂ ਉਹ ਜਾਣਾ ਚੰਡੀਗੜ੍ਹ ਨੂੰ ਔਰ 120 ਰੁਪਏ 10 ਰੁਪਏ ਅੱਗੇ ਜਾਣਾ ਕਹਿੰਦੇ ਚੰਡੀਗੜ੍ਹ ਕਿ ਅਸੀਂ ਇਹਨਾਂ ਨੂੰ ਬਾਰ-ਬਾਰ ਬੇਨਤੀ ਕਰਦੇ ਆਂ ਭਾਜੀ ਤੁਹਾਡੇ ਮਲਾਜ਼ਮਾਂ ਦੇ 70 70 ਦਰਖਾਸਤ ਤੁਹਾਡੀਆਂ ਯਾਰ ਤੁਹਾਨੂੰ ਉਹਨਾਂ ਰੱਜ ਨਹੀਂ ਆਉਂਦਾ ਤੁਹਾਨੂੰ ਸਾਦੋਸਰਾ ਕੀ ਰੱਜ ਜਾਊਗਾ ਫਿਰ ਹੁਣ ਤਾਂ ਕਟੋਰਾ ਰਹਿ ਗਿਆ ਵੇ ਕਟੋਰਾ ਲੈ ਕੇ ਸੜਕਾਂ ਦੇ ਮੰਗਲ ਲਾਪੋ ਤੂੰ ਸੜਕਾਂ ਦੇ ਬੜੇ ਸਰਦਾਰ ਪੱਕ ਬਣਿਓ ਜਿਹਾ ਕਹਿੰਦੇ ਵੀ ਚੰਗੇ ਨਹੀਂ ਲੱਗਦੇ ਇਹਨਾਂ ਨੂੰ ਅਹੀ ਨਾ ਸ਼ਹਿਰ ਬਸ ਹੁਣ ਜ਼ੇਰ ਖਾਣੀ ਰਹਿ ਗਈ ਐ ਵੇ ਟੈਕਸੀਆਂ ਵਾਲੇ ਜ਼ੇਰ ਦੇ ਦੋ ਟੈਕਸੀ ਵਾਲੇ ਨੂੰ ਮੈਂ ਤੁਸੀਂ ਜ਼ੇਰ ਖਾ ਲਓ ਨਾਲੇ ਆਪਣੇ ਟੱਬਰਾਂ ਨੂੰ ਜ਼ੇਰ ਦੇ ਦੋ ਵੇ ਅਸੀਂ ਕੰਮ ਕਰਨਾ ਤੁਸੀਂ ਵਿਹਲੇ ਖੜ੍ਹ ਜਾਓ ਇਹ ਤੁਸੀਂ ਬੁੱਕ ਕੀਤੀ ਸੀ ਗੱਡੀ ਨੂੰ ਇਹ ਅਸੀਂ ਬੁੱਕ ਕੀਤੀ ਸੀ ਗੱਡੀ ਭਾਜੀ ਬਲਾ ਬਲਾ ਤੋਂ ਬਲਾ ਬਲਾ ਤੋਂ ਕਿੰਨੇ ਕਿ ਚੰਡੀਗੜ੍ਹ ਜਾਣਾ ਸੀ ਚੰਡੀਗੜ੍ਹ ਜਾਣਾ ਸੀ 160 ਰੁਪਏ ਕਿੰਨੇ ਭਾਜੀ ਕਿੰਨੇ ਹੋ ਜੀ 100 110 ਰੁਪਏ ਨੂੰ 110 ਰੁਪਏ ਨੂੰ ਚੰਡੀਗੜ੍ਹ ਲੈ ਕੇ ਜਾਣਾ ਇਹਨੇ ਜ਼ੇਰ ਤੋਂ ਬੱਸ ਕਰਾਇਆ ਵੀ ਨਹੀਂ ਹੈਗਾ ਬੱਸ ਕਰਾਇਆ ਨਹੀਂ ਹੈਗਾ ਤੇ ਟੈਕਸੀਆਂ ਵਾਲੇ ਕੀ ਕਰੂਗੇ ਭਾਜੀ ਉਹ ਜੀ ਮੰਗ ਕੀ ਕਰਦੇ ਹੋ ਦੋਸਤੋ ਮੰਗਾ ਕੀ ਕਰਦੇ ਹੋ ਭਾਜੀ ਵੀ ਸਾਰੇ ਉਹ ਬੇਨਤੀ ਕਰਦੇ ਆ ਵੀ ਸਾਰੇ ਆਪੋ ਆਪਣੇ ਕੰਮ ਜਿਹੜੀ ਜਿਹੜੀ ਆਪਣੇ ਡਿਊਟੀ ਲਈ ਆ ਉਹ ਕਰੋ ਸਾਡਾ ਕੰਮ ਟੈਕਸੀਆਂ ਦਾ ਉਹ ਸਾਨੂੰ ਕਰਨ ਦਿਓ ਬਾਕੀ ਜਿਹੜੇ ਪ੍ਰਧਾਨ ਜੀ ਨਾਲ ਗੱਲ ਕਰੋ ਹਮ ਕੀ ਹੈ ਕਿ ਰਿ ਯੂਨੀਅਨ ਤੋਂ ਤੁਸੀਂ ਮੇਰਾ ਨਾਮ ਜੀ ਅਜੀਤ ਕੁਮਾਰ ਆ ਮੈਂ ਯਾ ਟੈਕਸੀ ਯੂਨੀਅਨ ਦਾ ਪ੍ਰਧਾਨ ਨਵੇਂ ਸ਼ਹਿਰ ਤੋਂ ਤੇ ਅਸੀਂ ਇੱਕ ਬੜੇ ਦਿਨਾਂ ਦੇ 10 ਤੋਂ 12 ਦਿਨ ਦੇ ਵਿੱਚ ਅਸੀਂ ਇਹ ਪ੍ਰੋਸੈਸ ਕਰ ਰਹੇ ਹਾਂ ਕਿ ਜਿਹੜੇ ਬਲਾ ਬਲਾ ਤੇ ਨਾ ਰੋਜ਼ ਇੱਥੋਂ ਕਮ ਸੇ ਕਮ 20 ਤੋਂ 22 ਗੱਡੀਆਂ ਇੱਥੋਂ ਲੰਘ ਕੇ ਜਾਣੀਆਂ ਰੋਜ਼ੀ ਨਵੇਂ ਸਾਹਿਬ ਹਾਂਜੀ ਨਵੇਂ ਸਾਹਿਬ ਉਹ ਸਾਡੇ ਕੰਮ ਨੂੰ ਸਾਡੇ ਕੰਮ ਨੂੰ ਤਾਂ ਫਰਕ ਪਾਉਂਦੇ ਬੰਦੇ ਬੱਸਾਂ ਦੇ ਕੰਮ ਨੂੰ ਦੇਖੋ ਕਿੰਨਾ ਫਰਕ ਪੈ ਰਿਹਾ ਸਾਡਾ ਤਾਂ ਫੇਰ ਟੈਕਸੀ ਦਾ ਕੰਮ ਅਸੀਂ ਤਾਂ 2600 3000 ਰੁਪਏ ਲੈ ਕੇ ਚੰਡੀਗੜ੍ਹ ਜਾਂਦੇ ਆ ਬੱਸ ਵਾਲੇ 130 ਰੁਪਏ ਜਾਂਦੇ 100 110 10 ਰੁਪਏ ਜਾਂਦੇ ਆ ਉਹਨੂੰ ਦੇਖੋ ਤੇ ਇਸ ਇਹਦੇ ਨਾਲ ਸਾਡੇ ਕੰਮ ਨੂੰ ਕਿੰਨਾ ਫਰਕ ਪੈ ਰਿਹਾ ਸਾਡੀਆਂ ਗੱਡੀਆਂ ਸ ਟੈਕਸ ਭਰਦੇ ਆ ਪੈਸੇਂਜਰ ਟੈਕਸ ਸਾਡੀ ਇੰਸ਼ੋਰੈਂਸ ਸਭ ਕੋ ਮਹਿੰਗਾ ਆ ਅਸੀਂ ਚਾਹਦੇ ਆ ਕਿ ਇਹਨਾਂ 'ਤੇ ਸਖਤ ਸਖਤ ਕਾਰਵਾਈ ਕਰਕੇ ਇਹਨਾਂ ਦੇ ਚਲਾਨ ਕੀਤੇ ਜਾਣ ਤੇ ਸਾਰੇ ਟੈਕਸੀ ਵਾਲੇ ਵੀਰਾਂ ਨੂੰ ਮੈਂ ਇੱਕ ਰਿਕਵੈਸਟ ਕਰਦਾ ਆ ਕਿ ਆਪਣੇ ਫੋਨ ਦੇ ਵਿੱਚ ਬਲਾਬਲਾ ਐਪ ਭਰ ਕੇ ਹਰ ਜ਼ਿਲ੍ਹੇ ਦੇ ਹਰ ਸ਼ਹਿਰ 'ਚ ਐਪ ਭਰ ਕੇ ਉੱਥੋਂ ਗੱਡੀਆਂ ਬੁੱਕ ਕਰੋ ਤੇ ਜਿੰਨੇ ਬੰਦੇ ਬਲਾਬਲਾ ਦੇ ਵਿੱਚ ਚੱਲਦੇ ਆ ਭਾ ਜ ਇਹਨਾਂ ਸਾਰਿਆਂ ਦੇ ਚਲਾਨ ਕਢਾਓ ਤੇ ਗੱਡੀਆਂ ਬੰਦ ਕਰਾਓ ਜੇ ਸਾਹਬਨਾ ਆਪਾਂ ਨਹੀਂ ਕੁਛ ਕਰ ਰਹੇ ਤਾਂ ਆਉਣ ਵਾਲੇ ਟਾਈਮ 'ਚ ਉਹ ਦਿਨ ਦੂਰ ਨਹੀਂ ਕਿ ਜਿੱਦਣ ਸਾਨੂੰ ਆਪਣੇ ਕੰਮ ਬੰਦ ਕਰਕੇ ਦਿਹਾੜੀਆਂ ਕਰਨੀਆਂ ਪੈਣੀਆਂ ਇਹ ਦਿਹਾੜੀਆਂ ਕਰਨਾ ਸਾਡੇ ਢਿੱਡ ਭਰਨੇ ਦੀਆਂ ਮੈਂ ਚਲਾਨ ਕਰਾਉਂਗੇ ਇਹਨਾਂ ਦੇ ਚਲਾਨ ਕਰਾਵਾਂਗੇ ਮਲਾਜਮ ਆ ਰਹੇ ਜੀ ਇਹਨਾਂ ਦੇ ਚਲਾਨ ਕਰਾ ਰਹੇ ਆ ਜੀ ਆਪਾਂ ਚਾਹੇ ਇਹ ਵੀ ਮਲਾਜਮ ਆ ਜੀ ਆਪਾਂ ਆਪਾਂ ਨੂੰ ਇਹਨਾਂ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਆ ਪਰ ਇਹ ਮਲਾਜਮ ਆ ਮਲਾਜਮ ਹੋ ਕੇ ਕੰਮ ਕਰਦੇ ਆ ਤਾਂ ਕਿ ਸਾਡੇ ਇਹਨਾਂ ਨਾਲ ਏਸ ਗੱਲ ਕੇ ਵਿਰੋਧ ਆ ਸਾਡਾ ਕੋਈ ਇਹਨਾਂ ਨਾਲ ਕੀ ਹੁੰਦਾ ਮੈਂ ਪ੍ਰੈਸ ਵਾਲਾ ਹਾਂ ਮੈਂ ਪ੍ਰੈਸ ਵਾਲਾ ਜੀ ਹਾਂ ਜੀ ਆਪਣਾ ਨਾਮ ਕੀ ਭਾਜੀ ਕੀ ਹੋਇਆ ਕੀ ਵੀਰ ਆਪਣਾ ਨਾਮ ਕੀ ਮੈਂ ਨਾਮ ਪੁੱਛ ਰਿਹਾ ਨਾਮ ਤੇ ਨਾਮ ਦੱਸਦੇ ਮੈਂ ਨਾ ਦੱਸੋ ਨਾ ਭਲੇ ਫਤਿਹ ਸਿੰਘ ਕਿੱਥੇ ਡਿਊਟੀ ਆਪਣੀ ਮੈਂ ਤੇ ਜੀ ਜਾ ਰਿਹਾ ਘਰ ਨੂੰ ਕਿੱਥੇ ਜਾ ਰਿਹਾ ਘਰ ਜਾ ਰਿਹਾ ਕਿਥੋਂ ਡਿਊਟੀ ਤੁਹਾਡੀ ਤੂੰ ਪੁਲਿਸੀਓ ਕਿੱਥੇ ਹੋ ਹਾਂਜੀ ਹਾਂਜੀ ਮੈਂ ਘਰ ਨੂੰ ਜਾ ਰਿਹਾ ਇਹ ਜਾ ਕੇ ਡਿਊਟੀ ਕਿਥੋਂ ਆ ਰਿਹਾ ਮੈਂ ਪੁੱਛ ਰਿਹਾ ਮੈਂ ਅੰਮ੍ਰਿਤਸਰ ਤੋਂ ਆ ਰਿਹਾ ਅੰਮ੍ਰਿਤਸਰ ਹਾਂਜੀ ਤੁਸੀਂ ਜਾਣਾ ਕਿੱਥੇ ਹੋ ਮੈਂ ਚੰਡੀਗੜ੍ਹ ਜਾਣਾ ਚੰਡੀਗੜ੍ਹ ਘਰੇ ਆਪਣਾ ਨਹੀਂ ਨਹੀਂ ਫਿਰ ਤੇ ਗਾਹੇ ਹੈ ਘਰ ਗਾਹਾਂ ਗਾਹ ਕਿਥੇ ਯਾਰ ਮੁਹਾਲੀ ਹੈ ਮੁਹਾਲੀ ਘਰ ਇਹਨਾਂ ਦੇ ਕਹਿਣਾ ਹੈ ਕਿ ਜੇ ਤੁਸੀਂ ਪਬਲਿਕ ਵਿੱਚ ਬਿਠਾਉਂਦੇ ਹੋ ਹਾਂ ਇੱਕ ਹੀ ਮਸਲਾ ਕੀ ਪੁੱੁਰਾ ਦੱਸੋ ਮੈਨੂੰ ਤਾਂ ਖੁਦ ਨਹੀਂ ਪਤਾ ਹਾਂਜੀ ਥੋੜੇ ਪੀਛਾ ਕਰ ਰਿਹਾ ਸਾਰ ਤੁਸੀਂ ਕਹਿੰਦੇ ਮੈਂ ਮਸਲਾ ਪਤਾ ਨਹੀਂ ਨਹੀਂ ਮੈਨੂੰ ਹੈ ਮੈਂ ਤਾਂ ਇਹਨਾਂ ਨਾਲ ਵੀ ਗੱਲ ਕਰਦਾ ਇੱਕ ਮਿੰਟ ਪਤਾ ਚੱਲ ਇਹਨਾਂ ਨਾਲ ਵੀਰ ਨਾਲ ਗੱਲ ਗੱਲ ਕਰ ਰਹੇ ਨੇ ਗੱਲ ਕਰਨੇ ਕਰ ਲਓ ਪਾਜੀ ਬੈਲਟ ਮੜਕੀ ਆਪਣਾ ਵੀਰ ਇਹਨਾਂ ਨਾਲ ਗੱਲ ਬੈਲਟ ਉਹ ਪਾਜੀ ਕੀ ਹੈ ਬਾਈ ਇਹ ਚੱਲ ਜਾਣਾ ਪਾਜੀ ਖਬਰ ਕੋ ਚਿੰਤਾ ਨਾ ਕਰੋ ਬੈਲਟ ਮੜ ਦੱਸੋ ਕੀ ਹੈ ਕੀ ਆਪਣਾ ਬੈਚ ਦੱਸੋ ਕੁਝ ਗੱਲ ਕਰ ਲਓ ਇਹਨਾਂ ਨਾਲ ਗੱਲ ਕਰ ਮਾਮਲਾ ਚਲਾਨ ਕਿੱਤਾ ਹੈ ਕੀ ਪੂਰਾ ਮਾਮਲਾ ਕੀ ਹੈ ਇਹ ਮਾਮਲਾ ਇਦਾਂ ਸੀਗਾ ਜਿੱਦਾਂ ਸਾਡੇ ਟੈਕਸੀ ਸਟੈਂਡ ਵਾਲੇ ਹੈਗੇ ਨਵਾਂ ਸ਼ਹਿਰ ਦੇ ਇਹਨਾਂ ਦੀ ਰੋਜ਼ ਇੱਕ ਕੰਪਲੇਂਟ ਹੁੰਦੀ ਆ ਕਿ ਮੈਂ ਇੱਕ ਦਿਨ ਕੀਤਾ ਦੋ ਤਿੰਨ ਦਿਨ ਹੋ ਗਏ ਇਹਨਾਂ ਨੇ ਉਹ ਕੋਈ ਐਪ ਹੈਗੀ ਜਿੱਦਾਂ ਸਰਕਾਰ ਵੱਲੋਂ ਬੰਦ ਕੀਤੀ ਹੋਈ ਹੈ ਐਪ ਦੇ ਰਾਹੀਂ ਸਵਾਰੀ ਨੂੰ ਬੁੱਕ ਕਰ ਲੈ ਕਰ ਲੈਂਦੇ ਆ ਆ ਆ ਬੰਦਿਆਂ ਪਬਲਿਕ ਆ ਪਬਲਿਕ ਦਾ ਪ੍ਰਾਈਵੇਟ ਗੱਡੀ ਹੈਗੀ ਹੈ ਠੀਕ ਹੈ ਜੀ ਤੇ ਉਹ ਥੋੜੇ ਜਿਹੇ ਪੈਸਿਆਂ ਚ ਇਨਸੌਟ ਜਿੱਦਾਂ ਜਿੱਤ ਮਤਲਬ ਲੱਗਦਾ 5-600 ਰੁਪਈਆ ਹੋਵੇ ਇਹ 100-150 ਰੁਪਏ ਦੇ ਵਿੱਚ ਹੀ ਸਵਾਰੀ ਬੁੱਕ ਕਰਕੇ ਚਲੇ ਜਾਂਦੇ ਆ ਤੇ ਇਸ ਕਰਕੇ ਇੱਕ ਦਿਨੇ ਅੱਗੇ ਵੀ ਇਹਨਾਂ ਨੇ ਉਸ ਨੂੰ ਰੋਕਿਆ ਸੀਗਾ ਤੇ ਉਹ ਤੋਂ ਮੈਂ ਚਲਾਨ ਕਰਤਾ ਸੀ ਅੱਜ ਵੀ ਇਹਨਾਂ ਨੇ ਉਹਨੂੰ ਫੜਿਆ ਤੇ ਉਹਦਾ ਵੀ ਮੈਂ ਹੁਣ ਚਲਾਨ ਕਰਾਂਗਾ ਜਿਆਦਾ ਸਰਕਾਰੀ ਮੁਲਾਜ਼ਮ ਹੀ ਨੇ ਜਿਸੇ ਜਿਹੜਾ ਹੁਣ ਤੋਂ ਚਲਾਨ ਕੀਤਾ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਨੇ ਫਿਰ ਉਹ ਗਲਤ ਗੱਲ ਹੈ ਉਹਨੇ ਗਲਤ ਕੰਮ ਕੀਤਾ ਮੈਂ ਚਲਾਨ ਕਰਦਾ ਉਹਦਾ ਤੁਹਾਡੇ ਸਾਹਮਣੇ ਹੀ ਕਰਦਾ ਚਲਾਨ ਕੀ ਕੀਤਾ ਤੁਸੀਂ ਟੈਕਸੀ ਮੈਂ ਉਹਦਾ ਕਰਦਾ ਵੀ ਪ੍ਰਾਈਵੇਟ ਗੱਡੀ ਹੈ ਟੈਕਸੀ ਯੂਜ਼ ਕਰਦਾ ਹੈ ਉਹਦਾ ਚਲਾਨ ਕਰਦਾ ਬਰਾਊਟ ਪਰਮਿਟ ਹੈ ਗਲਤ ਹੈ ਹਾਂ ਰੋਂਗੇ ਸਰਕਾਰੀ ਟੈਕਸ ਚੋਰੀ ਕਰ ਰਹੇ ਹੈ ਜਿਹੜਾ ਬੰਦਾ ਗਲਤ ਕੰਮ ਕਰੂਗਾ ਉਹਨੂੰ ਅੱਬ ਜਿੱਦਾਂ ਬਸ ਜਾਏਗਾ ਕਰੂਗਾ ਉਹ ਕੰਮ ਉਦਾਂ ਦੀ ਉਹਨੂੰ ਸਜ਼ਾ ਮਿਲੂਗੀ